ਸਾਰੇ ਦੋਸਤ, ਮਿੱਤਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਇਹ ਰੋਜ਼-ਰੋਜ਼ ਦਾ ਜਿਹੜਾ ਸਤਿ ਸ਼੍ਰੀ ਅਕਾਲ ਬੁਲਾਉਣਾ ਹੈ, ਇਹ ਪੁਰਾਣਾ ਨਹੀਂ ਹੁੰਦਾ। ਜਦੋਂ ਬੁਲਾਉਂਦੇ ਆਪਾਂ, ਉਦੋਂ ਵੱਖਰੀ ਐਨਰਜੀ ਹੁੰਦੀ ਹੈ, ਕਿਉਂਕਿ ਹਰ ਇੱਕ ਬੰਦਾ ਆਪਣੇ ਸਰੀਰ ਨੂੰ, ਆਪਣੇ ਬ੍ਰੇਨ ਨੂੰ, ਆਪਣੇ ਮਾਈਂਡ ਨੂੰ ਰਿਲੈਕਸ ਕਰਕੇ ਜਦੋਂ ਗੱਲ ਸ਼ੁਰੂ ਕਰਦਾ ਹੈ, ਤਾਂ ਮੋਸਟਲੀ ਜਿੰਨਾ ਕੁ ਨੂੰ ਮੈਂ ਸਮਝਦਾ, ਮੈਂ ਜਾਣਦਾ, ਜਿਹੜੇ ਮੈਂ ਦੇਖੇ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬੰਦੇ ਸਕਸੈਸ ਹੈਗੇ ਨੇ, ਉਹਨਾਂ ਨੇ ਆਪਣਾ ਜਿਹੜਾ ਟਾਈਮ ਟੇਬਲ ਹੈ ਇਸ ਤਰ੍ਹਾਂ ਦਾ ਬਣਾਇਆ ਹੋਇਆ ਕਿ ਰਾਤ ਨੂੰ 12 ਵਜੇ ਤੋਂ ਲੈ ਕੇ ਸਵੇਰ ਦੇ 4-5 ਵਜੇ ਤੱਕ ਉਹਨਾਂ ਨੇ ਆਪਣਾ ਜਿਹੜਾ ਵੀ ਕੰਮ ਕਰਨਾ ਹੈ ਕਰਕੇ ਵਿਹਲੇ ਹੋ ਜਾਣਾ। ਇੱਕ ਤਾਂ ਇਸ ਟਾਈਮ ਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਹੁੰਦੀ। ਚਲੋ, ਇਹ ਵਿਸ਼ਾ ਨਹੀਂ ਸੀ, ਆਪਾਂ ਇਹਨੂੰ ਛੱਡੋ। ਮੈਂ ਗੱਲ ਐਕਚੁਅਲੀ ਕਰਨਾ ਚਾਹੁੰਦਾ ਸੀ ਕਹਾਣੀ ਦੀ। ਜਦੋਂ ਅਸੀਂ ਛੋਟੇ ਹੁੰਦੇ, ਪਹਿਲਾਂ ਸਮਾਂ ਸੀਗਾ, ਵਕਤ ਸੀਗਾ ਉਦੋਂ, ਤਾਂ ਸਾਡੀ ਜਿਹੜੇ ਦਾਦੀਆਂ ਹੁੰਦੀਆਂ, ਐਂਟਰਟੇਨਮੈਂਟ ਦੇ ਸਾਧਨ ਨਹੀਂ ਸੀ ਹੁੰਦੇ, ਜਿਹੜੀ ਦਾਦੀ ਹੁੰਦੀ ਜਾਂ ਕੋਈ ਬਜ਼ੁਰਗ ਮਾਤਾ ਹੁੰਦੀ ਘਰ ਦੇ ਵਿੱਚ, ਉਹਨਾਂ ਨੇ ਸਾਨੂੰ ਕਹਾਣੀ ਸੁਣਾਉਣੀ। ਕਹਾਣੀ ਦਾ ਮਤਲਬ ਮੈਨੂੰ ਹੁਣ ਸਮਝ ਲੱਗਣ ਲੱਗਿਆ ਵੀ ਕਹਾਣੀ ਹੁੰਦੀ ਕੁਝ ਨਹੀਂ ਸੀ, ਉਹ ਮਨ ਘੜਤ ਹੁੰਦੀ ਸੀ, ਮਿੱਥ ਹੁੰਦਾ ਸੀ, ਮਿੱਥ, ਉਹਦੇ ਵਿੱਚ ਕੋਈ ਸੱਚਾਈ ਨਹੀਂ ਸੀ ਹੁੰਦੀ। ਅੱਛਾ, ਉਹ ਸੁਣਾਈ ਕਿਉਂ ਜਾਂਦੀ ਸੀ? ਸਾਡੇ ਦਿਮਾਗ ਨੂੰ ਰਿਲੈਕਸ ਕਰਨ ਵਾਸਤੇ ਸੁਣਾਈ ਜਾਂਦੀ ਸੀ। ਜਿਵੇਂ ਮੈਂ ਅਕਸਰ ਹੀ ਕਹਿੰਦਾ ਹੁੰਦਾ, ਮੇਰੀ ਦਾਦੀ ਸੁਣਾਉਂਦੀ ਸੀ ਜਾਂ ਮੇਰੀ ਸਿਸਟਰ ਵੱਡੀ ਜਾਂ ਮੇਰੀ ਕਈ ਵਾਰ ਮਾਤਾ ਵੀ ਫ੍ਰੀ ਹੁੰਦੀ ਸੀ, ਉਹ ਸੁਣਾਉਂਦੀ। ਤਾਂ ਇਹਨਾਂ ਨੇ ਕੀ ਕਹਿਣਾ, ਇੱਕ ਰਾਜਾ ਸੀ, ਇੱਕ ਰਾਣੀ ਸੀ ਤੇ ਉਹ ਜੰਗਲ ਨੂੰ ਚਲੇ ਗਏ। ਮੇਰਾ ਇੱਕੋ ਹੀ ਕੁਐਸਚਨ ਹੁੰਦਾ ਸੀ ਇਹਨਾਂ ਨੂੰ ਵੀ ਮੰਨ ਲਈ ਗੱਲ ਵੀ ਇੱਕ ਰਾਜਾ ਸੀ, ਇੱਕ ਰਾਣੀ ਸੀ, ਵੀ ਉਹ ਜੰਗਲ ਕੀ ਕਰਨ ਜਾਂਦੇ ਨੇ? ਉਹ ਫਿਰ ਸਾਡੇ ਵੈਸੇ ਤਾਂ ਕੋਈ ਇਸ ਤਰ੍ਹਾਂ ਦੇ ਜਵਾਬ ਦੇ ਕੇ ਖੁਸ਼ ਨਹੀਂ ਹੁੰਦਾ। ਇੱਕ ਮੇਰੀ ਸਿਸਟਰ ਸੀ ਵੱਡੀ, ਉਹ ਮੈਨੂੰ ਕਹਿੰਦੀ ਸੀ, ਮੂਰਖਾ, ਤੂੰ ਆਪ ਹਿਸਾਬ ਲਾ ਵੀ ਜੇ ਰਾਜਾ ਤੇ ਰਾਣੀ ਮਹਿਲਾਂ 'ਚ ਹੀ ਬੈਠੇ ਰਹੇ, ਬਾਹਰ ਨਿਕਲੇ ਹੀ ਨਾ, ਤਾਂ ਕਹਾਣੀ ਕਿਵੇਂ ਬਣੂ ਅੱਗੇ? ਮੈਂ ਕਹਿੰਦਾ ਸੀ ਕਹਾਣੀ ਬਣਾਉਣੀ ਪੈਂਦੀ ਆ। ਉਹ ਕਹਿੰਦੀ ਤੂੰ ਚੁੱਪ ਕਰਕੇ ਸੁਣ ਲੈ, ਤੈਂ ਕੀ ਲੈਣਾ, ਕਹਾਣੀ ਬਣਾਉਣੀ ਪੈਂਦੀ ਹੈ ਚਾਹੇ ਬਣੀ ਬਣਾਈ ਮਿਲ ਜਾਂਦੀ ਹੈ। ਮੈਂ ਉਦੋਂ ਵੀ ਮਤਲਬ ਇਹਨਾਂ ਗੱਲਾਂ ਦੇ ਉੱਤੇ ਤਰਕ ਬੋਧ ਕਰਦਾ ਸੀਗਾ। ਅੱਜ ਵੀ ਮੇਰਾ ਇਹੀ ਕੁਐਸਚਨ ਹੁੰਦਾ ਸੀ। ਅੱਜ ਮੈਨੂੰ ਜਵਾਬ ਮਿਲਣ ਲੱਗ ਗਏ ਵੀ ਹਾਂ, ਕਹਾ ਨਹੀਂ ਦਾ ਮਤਲਬ ਹੁੰਦਾ ਕਹਾ ਨਹੀਂ, ਕਿਹਾ ਹੀ ਨਹੀਂ ਹੈਗਾ ਜਦੋਂ ਕਿਸੇ ਨੇ ਐਵੇਂ ਹੀ ਬਣਾ ਲਿਆ, ਆਪਦੀ ਮਰਜ਼ੀ ਨਾਲ ਹੀ ਬਣਾ ਲਿਆ, ਉਹਨੂੰ ਅਸੀਂ ਕਹਾਣੀ ਦਾ ਰੂਪ ਦੇਤਾ। ਅੱਛਾ, ਕੁਝ ਚੀਜ਼ਾਂ ਹੁੰਦੀਆਂ ਨੇ, ਅੱਜ ਤੋਂ ਕੋਈ 25-2600 ਸਾਲ ਪਹਿਲਾਂ ਦੀ ਗੱਲ ਹੈ, ਕਿਉਂਕਿ 25-2600 ਮੈਂ ਤਾਂ ਕਹਿਣਾ, ਮੈਂ ਜਦੋਂ ਤੋਂ ਸੁਣਦਾ ਹਾਂ ਉਦੋਂ 2500 ਸਾਲ ਕਹਿੰਦੇ ਹੁੰਦੇ ਸੀ। ਉਹਨਾਂ ਗੱਲਾਂ ਨੂੰ ਵੀ ਹੁਣ 50-60 ਸਾਲ ਹੋ ਗਏ, ਤਾਂ ਉਹਦੇ 'ਚ ਕੁਝ ਨਾ ਕੁਝ ਇਜ਼ਾਫਾ ਕਰਨਾ ਪੈਂਦਾ, ਵਧਾਉਣਾ ਪੈਂਦਾ। ਦੋਸਤੋ, ਆਪਾਂ ਗੱਲ ਕਰਦੇ ਸੀਗੇ ਯੂਨਾਨ ਦੇ ਇੱਕ ਪ੍ਰਸਿੱਧ ਭਗਤ ਦੀ, ਜਿਹਦਾ ਨਾਮ ਸੀ ਸੁਕਰਾਤ। ਸੁਕਰਾਤ ਦੀ ਜਿਹੜੀ ਘਰ ਵਾਲੀ ਸੀ, ਜਿੰਨਾ ਕੁ ਸੁਕਰਾਤ ਪ੍ਰਮਾਤਮਾ ਨੂੰ ਮੰਨਦਾ ਸੀਗਾ, ਉਹਦੇ ਘਰ ਵਾਲੀ ਉਹ ਤੋਂ ਕਿਤੇ ਕੋਹਾਂ ਦੂਰ ਸੀਗੀ। ਉਹ ਉਹਦੇ ਉਲਟ ਚੱਲਦੀ ਸੀ, ਆਪੋਜ਼ਿਟ ਚੱਲਦੀ ਸੀ। ਆਪੋਜ਼ਿਟ ਤੋਂ ਭਾਵ ਜੇ ਉਹਨੇ ਖੰਡ ਨੂੰ ਖੰਡ ਕਹਿਣਾ ਹੈ ਤਾਂ ਉਹਨੇ ਮਿੱਟੀ ਕਹਿਣਾ ਹੈ, ਜੇ ਉਹਨੇ ਮਿੱਟੀ ਨੂੰ ਮਿੱਟੀ ਕਹਿਤਾ ਤਾਂ ਉਹਨੇ ਖੰਡ ਕਹਿਣਾ ਹੈ।
ਔਰ ਸੁਕਰਾਤ ਨੂੰ ਪਤਾ ਸੀਗਾ ਕਿ ਵੀ ਜਿੰਨਾ ਚਿਰ ਇਹ ਮੈਨੂੰ ਟੋਕਾ ਟਾਕੀ ਕਰਦੀ ਰਹੂਗੀ, ਓਨਾ ਚਿਰ ਮੈਂ ਆਪਣੇ ਆਪ 'ਚ ਸੁਧਾਰ ਰੱਖੂੰਗਾ। ਇਹ ਇੱਕ ਪੇਸ਼ੈਂਸ ਹੁੰਦਾ ਹੈਗਾ। ਜੇ ਕਿਸੇ ਨੂੰ ਕੋਈ ਫੈਮਿਲੀ ਮੈਂਬਰ ਜ਼ਿਆਦਾ ਮਤਲਬ ਟੌਰਚਰ ਕਰਦਾ ਕਿਸੇ ਗੱਲ ਦੇ ਉੱਤੇ, ਤਾਂ ਉਹਦੀ ਇੱਕ ਪ੍ਰਮਾਤਮਾ ਨੇ ਕਸੌਟੀ ਬਣਾਈ ਹੋਈ ਆ, ਉਹਨੂੰ ਪਰਖਦਾ ਹੁੰਦਾ ਵੀ ਇਹ ਕਿੰਨੀ ਕੁ ਬਰਦਾਸ਼ਤ ਕਰ ਸਕਦਾ, ਕਿੰਨਾ ਕੁ ਬਰਦਾਸ਼ਤ ਕਰ ਸਕਦਾ। ਲੋਕਾਂ ਦਾ ਪਤਾ ਨਹੀਂ, ਮੈਂ ਚਲੋ ਬਾਹਲੀ ਆਪਦੀ ਵੀ ਨਹੀਂ ਗੱਲ ਕਰਦਾ, ਅਕਸਰ ਮੈਂ ਦੇਖੇ ਨੇ ਲੋਕ ਕਿ ਜਦੋਂ ਜ਼ਿਆਦਾ ਉੱਪਰ ਦੀ ਗੱਲ ਹੋ ਜਾਂਦੀ ਹੈ, ਉਹ ਘਰ ਤੋਂ ਦੂਰ ਹੋ ਜਾਂਦੇ ਨੇ ਥੋੜ੍ਹਾ ਜਿਹਾ, ਕਿਉਂਕਿ ਜਿਹੜੀ ਉੱਥੋਂ ਦੀ ਵਾਈਬ੍ਰੇਸ਼ਨ ਬਣੀ ਹੁੰਦੀ ਹੈ ਉਹ ਉਹਨਾਂ ਨੂੰ ਪ੍ਰਭਾਵਿਤ ਕਰਦੀ ਹੁੰਦੀ ਹੈ। ਇਸ ਕਰਕੇ ਉਹ ਸੋਚਦੇ ਨੇ ਵੀ ਜੇ ਮੈਂ ਇੱਥੋਂ ਮਾੜਾ ਜਿਹਾ ਪਾਸੇ ਟਲ ਜਾਂ ਤਾਂ ਕੁਛ ਨਾ ਕੁਛ ਫਰਕ ਪੈ ਜਾਊਗਾ। ਇਹ ਟੈਂਪਰੇਰੀ ਤੌਰ ਤੇ ਫਰਕ ਪੈ ਵੀ ਜਾਂਦਾ ਹੈ। ਮੇਰਾ ਖੁਦ ਦਾ ਵੀ ਐਕਸਪੀਰੀਅੰਸ ਹੈ ਇਹ ਕਿ ਜਿੱਥੇ ਲੜਾਈ ਕਲੇਸ਼ ਹੁੰਦਾ ਉੱਥੋਂ ਟਲ ਜਾਓ। ਟਲਣ ਤੋਂ ਭਾਵ ਜਦੋਂ ਕੋਈ ਗੱਲ ਕਰੂਗਾ, ਹਰ ਇੱਕ ਚੀਜ਼ ਟਕਰਾ ਕੇ ਵਾਪਸ ਜਾਂਦੀ ਹੈ। ਹੁਣ ਪੱਥਰ ਦਾ ਤਾਂ ਕੋਈ ਬਣਿਆ ਨਹੀਂ ਹੋਇਆ। ਮੰਨ ਲਓ ਮੈਨੂੰ ਕਿਸੇ ਨੇ ਕੁਛ ਕਿਹਾ, ਫਰਜ਼ ਕਰ ਲਓ, ਹੁਣ ਗੱਲ ਮੇਰੇ ਬ੍ਰਹਿਮੰਡ ਨਾਲ ਟਕਰਾਉਣ ਦੀ ਹੈ, ਜੇ ਤਾਂ ਨਾ ਟਕਰਾਉਂਦੀ ਹੋਵੇ, ਗੱਲ ਪਾਸ ਲੰਘ ਜੇ, ਤਾਂ ਇਹਦਾ ਮਤਲਬ ਫਿਰ ਤਾਂ ਮੈਂ ਵਸਤੂ ਹੋ ਗਿਆ, ਫਿਰ ਤਾਂ ਮੇਰੇ ਵਿੱਚ ਵੀ ਕੋਈ ਚੀਜ਼ ਹੈ ਨਹੀਂ, ਕੋਈ ਪਰਮਾਤਮਾ ਨਾਮ ਦੀ ਚੀਜ਼ ਨਹੀਂ ਹੈਗੀ, ਕੋਈ ਮੇਰੇ ਵਿੱਚ ਇਨਸਾਨੀਅਤ ਨਾਮ ਦੀ ਚੀਜ਼ ਨਹੀਂ ਹੈਗੀ, ਕਿਉਂਕਿ ਮੈਂ ਕੋਈ ਰਿਐਕਸ਼ਨ ਹੀ ਨਹੀਂ ਕੀਤਾ, ਮੇਰੇ ਕੋਲ ਦੀ ਗੱਲ ਲੰਘ ਗਈ। ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ, ਜਿਹੜੇ ਪਾਗਲ ਬੰਦੇ ਹੁੰਦੇ ਨੇ ਉਹਨਾਂ ਦੀ ਗੱਲ ਦਾ ਕੋਈ ਵੀ ਰਿਐਕਸ਼ਨ ਨਹੀਂ ਦਿੰਦਾ, ਔਰ ਜਿਹੜੇ ਸਿਆਣਪ ਵਾਲੇ ਪਾਸੇ ਤੁਰ ਜਾਂਦੇ ਨੇ ਉਹਨਾਂ ਦੀ ਗੱਲ ਦਾ ਵੀ ਰਿਐਕਸ਼ਨ ਦੇਣਾ ਬੰਦ ਕਰ ਦਿੰਦੇ ਨੇ, ਕਿਉਂਕਿ ਦੋਨਾਂ ਦੀ ਜਿਹੜੀ ਮੈਂਟਲ ਸਟੇਟ ਹੈ ਉਹ ਇੱਕ ਹੋ ਜਾਂਦੀ ਹੈ। ਅਸਲ ਦੇ ਵਿੱਚ ਮੈਂ ਕੀ ਕਹਿਣਾ ਚਾਹੁੰਦਾ ਸੀਗਾ, ਸੁਕਰਾਤ ਦੀ ਗੱਲ ਕਰਦਾ ਸੀ ਮੈਂ। ਇਸ ਕਹਿੰਦਾ ਸੀ ਵੀ ਸੁਕਰਾਤ ਸੀ ਜਿਹੜਾ ਇੱਕ ਪਹੁੰਚਿਆ ਹੋਇਆ ਭਗਤ ਸੀਗਾ, ਪਰਮਾਤਮਾ ਨਾਲ ਜੁੜੀ ਹੋਈ ਰੂਹ ਸੀਗੀ। ਉਹ ਜਦੋਂ ਚੱਕ ਕੇ ਕਿਤਾਬਾਂ ਆਪਣੀਆਂ ਬੈਠ ਕੇ ਪੜ੍ਹਦਾ ਸੀ, ਉਦੋਂ ਸਾਧਨ ਹੀ ਇਹੋ ਜਿਹੇ ਸੀ ਪੜ੍ਹਨ ਦੇ। ਜਦੋਂ ਉਹ ਪੜ੍ਹਦਾ ਸੀਗਾ ਤਾਂ ਉਹਦੇ ਘਰ ਵਾਲੀ ਭਾਂਡੇ ਭੰਨਣੇ ਸ਼ੁਰੂ ਕਰ ਦਿੰਦੀ ਸੀ ਵੀ ਤੂੰ ਇਹਨੂੰ ਕਿਸੇ ਲੋਟ ਵੀ ਇਸ ਪਾਸਿਓਂ ਹਟਾਵਾਂ। ਜਦੋਂ ਉਹ ਭਾਂਡੇ ਭੰਨਣੇ ਸ਼ੁਰੂ ਕਰ ਦਿੰਦੀ, ਉਹਨੇ ਕੰਧ 'ਚ ਮਾਰਿਆ, ਕਦੇ ਧਰਤੀ 'ਤੇ ਆ ਕੇ ਮਾਰਿਆ ਕੁਛ, ਸੁਕਰਾਤ ਦੇ ਨੇੜੇ ਆ ਕੇ ਉਹਨੇ ਪੜਕਾ ਕੇ ਕੁਛ ਮਾਰਿਆ, ਤਾਂ ਸੁਕਰਾਤ ਨੇ ਥੋੜ੍ਹੀ ਸੁਰਤ ਉੱਚੀ ਚੱਕੀ, ਫੇਰ ਆਪਣੀ ਸੁਰਤ ਨੂੰ ਉੱਥੇ ਹੀ ਲੈ ਗਿਆ। ਉਹ ਕਹਿੰਦੀ ਇਹ ਤਾਂ ਪੱਥਰ ਹੈ, ਪੱਥਰ ਤੇ ਬੂੰਦ ਪਈ ਨਾ ਪਈ। ਸੁਕਰਾਤ ਆਪਣੇ ਕੰਮ ਦੇ ਵਿੱਚ ਮਗਨ ਸੀਗਾ, ਸੁਣ ਰਿਹਾ ਸੀ ਜਾਂ ਪੜ੍ਹ ਰਿਹਾ ਸੀ, ਜੋ ਵੀ ਕਰ ਰਿਹਾ ਸੀ, ਉਹਨੇ ਕੋਈ ਬੜਾ ਧਿਆਨ ਨਹੀਂ ਦਿੱਤਾ। ਉਹਦੇ ਘਰ ਵਾਲੀ ਸੀ ਜਿਹੜੀ, ਉਹਨੇ ਸੋਚਿਆ ਵੀ ਇਹ ਤਾਂ ਸੁਣਦਾ ਤਾਂ ਹੈ ਨਹੀਂ, ਕੋਈ ਫਾਇਦਾ ਨਹੀਂ ਹੈਗਾ ਵੀ ਇਹਦੇ ਨਾਲ ਮੱਥਾ ਮਾਰਨ ਦਾ, ਪੱਥਰ ਤੇ ਬੂੰਦ ਪਈ ਜਾਂ ਨਾ ਪਈ। ਉਹਨੇ ਕੀ ਕੀਤਾ, ਪਾਣੀ ਭਰਨ ਚਲੀ ਗਈ, ਸਮੁੰਦਰ ਕਹਿ ਲਓ, ਦਰਿਆ ਕਹਿ ਲਓ, ਦੋ ਘੜੇ ਲੈ ਲਏ, ਇੱਕ ਉਹਨੇ ਆਪਦੀ ਨਾਲ ਛੋਟੀ ਜਿਹੀ ਮਸਕ ਕਹਿੰਦੇ ਆ, ਮਸਕਾਂ ਕਹਿ ਦਿੰਦੇ ਆਪਾਂ, ਮਸਕਾਂ ਦੇ ਭਾਅ ਪੁੱਛਦਾ, ਕਹਿੰਦਾ ਅੱਗ ਲੱਗੀ ਤੋਂ ਮਸਕਾਂ ਦੇ ਭਾਅ ਪੁੱਛਦਾ। ਉਹ ਮਸਕ ਸੀਗੀ ਛੋਟੀ ਜਿਹੀ, ਉਹਨੇ ਜਦੋਂ ਭਰ ਕੇ ਵਾਪਸ ਆਈ ਤਾਂ ਸੁਕਰਾਤ ਉਹਦੇ ਆਉਂਦੀ ਨੂੰ ਦੀਵਾ ਲਾ ਕੇ, ਸ਼ਾਮ ਦਾ ਟਾਈਮ ਸੀਗਾ, ਦੀਵਾ ਲਾ ਕੇ ਪੜ੍ਹੀ ਜਾਂਦਾ ਸੀ ਬੈਠਾ। ਉਹਦਾ ਪੇਸ਼ੈਂਸ ਉਹਨੇ ਗਵਾ ਲਿਆ ਔਰ ਗਰਮੀ ਦੇ ਵਿੱਚ ਉਹਨੇ ਲਿਆ ਕੇ ਜਿਹੜਾ ਘੜੇ ਭਰੇ ਹੋਏ ਸੀ ਪਾਣੀ ਦੇ ਜਾਂ ਮਸਕ ਭਰੀ ਹੋਈ ਸੀ, ਉਹ ਲਿਆ ਕੇ ਸੁਕਰਾਤ ਦੇ ਉੱਤੇ ਸਿੱਟਤੀ।
ਸੁਕਰਾਤ ਦੇ ਉੱਤੇ ਸਿੱਟਤੀ। ਉਦੋਂ ਸੋਰਸ ਵੀ ਇਹੋ ਜਿਹੇ ਹੁੰਦੇ ਸੀ, ਲਿਖਣ ਦੇ ਵੀ ਸਾਧਨ ਇਹੋ ਜਿਹੇ ਹੁੰਦੇ ਸੀ, ਜਿਹੜੀ ਸ਼ਾਹੀ ਸ਼ੂਈ ਸੀਗੀ ਜਿਹੜੀ ਗ੍ਰੰਥ ਦੇ ਉੱਤੇ ਲਿਖਿਆ ਹੋਇਆ ਸੀ, ਉਹ ਵੀ ਖਿੰਡ ਖੁੰਡ ਜੇ ਗਈ। ਦੋ ਉਹਦੇ ਚੇਲੇ ਸੀਗੇ ਜਿਹੜੇ ਉਹ ਤੋਂ ਸਿੱਖਦੇ ਸੀਗੇ। ਵੀ ਅਸਲ ਦੇ ਵਿੱਚ ਜਦੋਂ ਕਿਸੇ ਬੰਦੇ ਨੂੰ ਇੰਟਰਸਟ ਪੈਦਾ ਹੁੰਦਾ, ਪਹਿਲਾਂ ਸਿੱਖਣ ਦਾ ਪੈਦਾ ਹੁੰਦਾ ਹੈ। ਉਹਦੇ ਜਿਹੜੇ ਚੇਲੇ ਸਿੱਖਦੇ ਸੀ, ਉਹ ਕਹਿੰਦੇ ਜੀ ਤੁਹਾਡੀ ਸਮਾਜਿਕ ਜ਼ਿੰਦਗੀ ਬਾਹਲੀ ਵਧੀਆ ਹੈ ਨਹੀਂ, ਵੀ ਤੁਸੀਂ ਆਪਣੀ ਜਨਾਨੀ ਨੂੰ ਛੱਡ ਦਿਓ ਤੇ ਫੇਰ ਹੀ ਆਪਣਾ ਕੁਛ ਨਾ ਕੁਛ ਗੱਲ ਆਧਾਰ ਹੋ ਸਕਦਾ ਹੈ। ਉਹ ਕਹਿੰਦੇ ਵੀ ਗੱਲ ਇਹ ਹੈ ਵੀ ਤੁਸੀਂ ਮੈਨੂੰ ਛੱਡ ਸਕਦੇ ਹੋ? ਉਹ ਕਹਿੰਦੇ ਅਸੀਂ ਤੈਨੂੰ ਕਿਵੇਂ ਛੱਡ ਦਿਆਂਗੇ, ਤੂੰ ਸਾਡਾ ਗੁਰੂ ਹੈ। ਉਹ ਕਹਿੰਦਾ ਫਿਰ ਮੈਂ ਆਪਣੀ ਜਨਾਨੀ ਨੂੰ ਵੀ ਕਿਵੇਂ ਛੱਡ ਸਕਦਾ, ਕਿਉਂਕਿ ਮੇਰੀ ਗੁਰੂ ਹੈ। ਕਹਿੰਦਾ ਹਰ ਇੱਕ ਕਸੌਟੀ ਦੇ ਉੱਤੇ ਮੈਨੂੰ ਇਹ ਪਰਖਦੀ ਰਹਿੰਦੀ ਹੈ, ਚਾਹੇ ਇਹ ਪਰਖਦੀ ਹੈ, ਚਾਹੇ ਮੈਂ ਆਪਣੇ ਆਪ ਨੂੰ ਇਹ ਸਮਝਦਾ ਵੀ ਮੈਨੂੰ ਇਹ ਪਰਖਦੀ ਹੈ। ਇਹਦਾ ਨਜ਼ਰੀਆ ਕੀ ਹੈ ਦੇਖਣ ਦਾ, ਮੇਰਾ ਨਜ਼ਰੀਆ ਕੀ ਹੈ, ਉਹਨੂੰ ਛੱਡ ਕੇ ਉਹਨਾਂ ਨੇ ਮਤਲਬ ਗੱਲ ਇਹ ਸਮਝਾਉਣੀ ਚਾਹੀ ਵੀ ਜੇ ਇਹ ਮੈਨੂੰ ਟੋਕਦੀ ਹੈ ਤਾਂ ਮੈਂ ਆਪਣੇ ਆਪ 'ਚ ਸੁਧਾਰ ਰੱਖਿਆ ਹੋਇਆ, ਜੇ ਮੈਨੂੰ ਮੰਦਾ ਕਹੂਗੀ ਮੈਂ ਉਹਨੂੰ ਬਰਦਾਸ਼ਤ ਕਰਨ ਦਾ ਆਪਣਾ ਮਾਦੇ ਨੂੰ ਹੈ ਜਿਹੜਾ ਮਜ਼ਬੂਤ ਕਰ ਲਾਂ, ਮੈਂ ਕਿਸੇ ਪਾਸੋਂ ਵੀਕ ਨਾ ਹੋਵਾਂ। ਉਹਨੇ ਆਪਣੀ ਗੱਲ ਰੱਖਣ ਵਾਸਤੇ ਇਹ ਗੱਲ ਉਹਨੂੰ ਕਹੀ। ਜਦੋਂ ਇੰਨਾ ਕੁਝ ਹੋ ਗਿਆ, ਪਾਣੀ ਉੱਪਰ ਗਿਰ ਗਿਆ, ਉਹਦੀ ਜਿਹੜੀ ਸ਼ਾਹੀ ਸੂਈ ਸੀ ਉਹ ਵੀ ਖਿੰਡ ਗਈ, ਤਾਂ ਉਹਨੇ ਮੂੰਹ ਦੇ ਵਿੱਚੋਂ ਇੱਕੋ ਹੀ ਸ਼ਬਦ ਆਇਆ, ਕਹਿੰਦਾ ਮੈਂ ਸੁਣਦਾ ਹੁੰਦਾ ਸੀ ਜੋ ਗਰਜਤੇ ਹੈ ਉਹ ਬਰਸਤੇ ਨਹੀਂ ਹੈ। ਕਹਿੰਦਾ ਕਈ ਵਾਰ ਕਹਾਣੀ ਉਲਟ ਵੀ ਹੋ ਜਾਂਦੀ ਹੈ, ਕਹਿੰਦਾ ਗਰਜਣ ਵਾਲੇ ਬਰਸ ਵੀ ਜਾਂਦੇ ਨੇ। ਉਹ ਗੱਲ ਦੇਖੀ ਜਾਵੇ ਤਾਂ ਇੱਕ ਬਹੁਤ ਭਾਰੀ ਗੱਲ ਸੀ, ਹਰ ਇੱਕ ਦੇ ਹਜਮ ਹੋਣ ਵਾਲੀ ਨਹੀਂ ਸੀ। ਜਦੋਂ ਉਹਦੇ ਚੇਲਿਆਂ ਨੇ ਉਹਨੂੰ ਕਿਹਾ ਵੀ ਤੁਸੀਂ ਇਹਦਾ ਖਹਿੜਾ ਛੱਡ ਦਿਓ, ਉਹ ਕਹਿੰਦਾ ਵੀ ਤੁਸੀਂ ਮੇਰਾ ਖਹਿੜਾ ਛੱਡ ਸਕਦੇ ਹੋ? ਕਹਿੰਦਾ ਨਾ। ਕਹਿੰਦਾ ਫਿਰ ਮੈਂ ਇਹਦਾ ਖਹਿੜਾ ਕਿਵੇਂ ਛੱਡ ਸਕਦਾ? ਮੇਰਾ ਮਤਲਬ ਇਹ ਹੈ ਵੀ ਹਾਲਾਤ ਕਹੇ ਜੇ ਵੀ ਪੈਦਾ ਹੋ ਜਾਣ, ਬੰਦੇ ਨੂੰ ਆਪਣੇ ਸਮੇਂ ਨੂੰ ਵਿਚਾਰ ਲੈਣਾ ਚਾਹੀਦਾ। ਕਿਸੇ ਵੇਲੇ ਸਮਾਂ ਇਹੋ ਜਿਹਾ ਆ ਜੇ ਤਾਂ ਟਲ ਜਾਓ, ਟਲਣ 'ਚ ਕੋਈ ਹਰਜ ਨਹੀਂ ਹੈਗਾ। ਪਰ ਜੇ ਤੁਸੀਂ ਬਾਹਲੇ ਲੋਕਾਂ ਕੋਲੇ ਜਾ ਕੇ ਢੋਲ ਪਾਓਗੇ, ਮੇਰੇ ਘਰ ਵਾਲੀ ਐਂ ਕਰਦੀ ਹੈ, ਮੇਰੇ ਫਲਾਨੇ ਐਂ ਕਰਦੀ ਹੈ, ਮੇਰੇ ਧਮਕੀ ਐਂ ਕਰਦੀ ਹੈ, ਉਹਦੇ ਵਿੱਚ ਤੁਹਾਨੂੰ ਪ੍ਰਾਪਤ ਕੁਝ ਨਹੀਂ ਹੋਣਾ। ਤੁਹਾਡੀ ਜਿੰਨੀ ਵੀ ਐਨਰਜੀ ਹੈ ਉਹ ਵੇਸਟ ਹੋਣੀ ਸ਼ੁਰੂ ਹੋ ਜੂਗੀ। ਤੁਸੀਂ ਇੱਕ ਪਾਸਿਓਂ ਮਤਲਬ ਫਰਕ ਕੋਈ ਨਹੀਂ ਰਹਿ ਗਿਆ ਫਿਰ, ਜੇ ਜੋ ਤੁਹਾਡੇ ਘਰ ਵਾਲੀ ਕਰਦੀ ਹੈ ਉਹੀ ਤੁਸੀਂ ਕਰਨ ਲੱਗ ਗਏ। ਤੁਹਾਡੇ ਘਰ ਵਾਲੀ ਇਹ ਨਹੀਂ ਚਾਹੁੰਦੀ ਕਿ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰੋ, ਔਰ ਤੁਸੀਂ ਉਹਦੀ ਮਿੱਟੀ ਪੱਟਣੀ ਸ਼ੁਰੂ ਕਰਤੀ ਤਾਂ ਉੱਥੇ ਉਲਝ ਕੇ ਰਹਿ ਗਏ। ਮੇਰਾ ਮਤਲਬ ਇਹ ਹੈ, ਹਾਲਾਤ ਹਰੇਕ ਬੰਦੇ ਦੇ ਮਾੜੇ ਚੰਗੇ ਆਉਂਦੇ ਰਹਿੰਦੇ ਨੇ। ਆਪਣੇ ਆਪ ਨੂੰ ਕੰਟਰੋਲ ਰੱਖੋ ਔਰ ਪ੍ਰਮਾਤਮਾ ਤੇ ਭਰੋਸਾ ਰੱਖੋ। ਜੇ ਤੁਹਾਡਾ ਪ੍ਰਮਾਤਮਾ ਤੇ ਭਰੋਸਾ ਪੱਕਾ ਹੈ ਤਾਂ ਤੁਹਾਨੂੰ ਦੁਨੀਆ ਦੀ ਕੋਈ ਪਾਵਰ ਨਹੀਂ ਹਰਾ ਸਕਦੀ। ਹਾਲਾਂਕਿ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਸਮਾਜ ਦੇ ਵਿੱਚ ਜਿੰਨੇ ਦੁਸ਼ਮਣ ਤੁਹਾਡੇ ਆਪਦੇ ਹੋਣਗੇ, ਓਨੇ ਬਾਹਰਲੇ ਨਹੀਂ ਹੁੰਦੇ, ਕਿਉਂਕਿ ਬਾਹਰਲੇ ਨੂੰ ਕਮਜ਼ੋਰੀ ਨਹੀਂ ਪਤਾ ਹੁੰਦੀ। ਮੈਂ ਅਕਸਰ ਗੱਲ ਕਰਦਾ ਹੁੰਦਾ ਵਿਭੀਸ਼ਣ ਦੀ, ਜਿਹੜਾ ਰਾਵਣ ਦਾ ਭਰਾ ਸੀਗਾ, ਉਹਨੇ ਇਕੱਲੀ ਇਕੱਲੀ ਗੱਲ ਜਾ ਕੇ ਉਹਨਾਂ ਨੂੰ ਭੁਗਤਾ ਦੇਣੀ ਵੀ ਐਂ ਕਰਕੇ ਇੱਥੋਂ ਮਾਰ ਸਕਦੇ ਹੋ ਤੁਸੀਂ, ਇੱਥੋਂ ਮਾਰ ਸਕਦੇ ਹੋ। ਅਖੀਰ ਇੱਕ ਮਤਲਬ ਪਹੁੰਚਿਆ ਹੋਇਆ ਮਨੁੱਖ, ਚਾਹੇ ਉਹ ਬਾਅਦ ਦੇ ਵਿੱਚ ਉਹਨੂੰ ਕੋਈ ਰੂਪ ਦੇ ਦਿਓ, ਕਿਉਂਕਿ ਜਿਹੜੀ ਭੀੜ ਹੈਗੀ ਇਹ ਗਿਣਤੀ ਦੇ ਆਸਰੇ ਤੇ ਚੱਲਦੀ ਹੈ। ਇਹ ਸੱਚ ਜਾਂ ਝੂਠ ਨਹੀਂ ਦੇਖਦੀ ਵੀ ਕੀ ਸੱਚ ਹੈ ਕੀ ਝੂਠ ਹੈ। ਇਹ ਸੱਚ ਨੂੰ ਵੀ ਠੋਕਰ ਮਾਰ ਦਿੰਦੇ ਨੇ, ਕਹਿੰਦੇ ਨੇ ਛੱਡ ਪਰੇ, ਸੱਚ ਦੇ ਵਿੱਚੋਂ ਕੀ ਨਿਕਲਣਾ। ਝੂਠ ਵਾਲੇ ਪਾਸੇ ਨੂੰ ਵੱਧ ਜਾ ਕੇ ਖੁਸ਼ ਨੇ। ਚਲੋ, ਜ਼ਿਆਦਾ ਵੀਡੀਓ ਨੂੰ ਨਾ ਲੰਬੀ ਕਰਦਾ ਹੋਇਆ, ਬਸ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜੇ ਕੁਝ ਵਧੀਆ ਲੱਗਦਾ ਹੁੰਦਾ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਔਰ ਮੇਰੇ ਪੇਜ ਨੂੰ ਫੋਲੋ ਕਰ ਲਿਆ ਕਰੋ। ਜੇ ਨਹੀਂ ਵੀ ਵਧੀਆ ਲੱਗਦਾ, ਮੈਂ ਫਿਰ ਉਸ ਤੋਂ ਬਾਅਦ ਵਾਲੀ ਗੱਲ ਇੱਕ ਰੱਖੀ ਹੋਈ ਹੈ ਕਿ ਸੰਤ ਮਸਕੀਨ ਜੀਆਂ ਨੂੰ ਸੁਣਿਆ ਕਰੋ। ਉਦੋਂ ਉੱਪਰ ਦੀ ਮੈਨੂੰ ਨਹੀਂ ਲੱਗਦਾ, ਮੇਰੀ ਲਾਈਫ ਦੇ ਵਿੱਚ ਕੁਝ ਨਹੀਂ ਉਦੋਂ ਉੱਪਰ ਦੀ ਆਇਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਨਿਗਾਹ 'ਚ ਕਰਾ ਦਿੰਦਾ ਵੀ ਜੇ ਤੁਸੀਂ ਸੋਚੋ ਵੀ ਪ੍ਰਮਾਤਮਾ ਇਕੱਲਾ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਕੇ ਪਰਮਾਤਮਾ ਮਿਲੂਗਾ, ਇਸ ਤਰ੍ਹਾਂ ਪਰਮਾਤਮਾ ਨੂੰ ਪਾਉਣਾ ਔਖਾ ਹੈ। ਉਹ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ। ਹੁਣ ਕਈ ਬੰਦੇ ਕਹਿੰਦੇ ਨੇ ਵੀ ਪੜ੍ਹ ਪੜ੍ਹ ਗੱਡੀ ਲੱਦੀ ਹੈ। ਗੱਡੀ ਮਤਲਬ ਜਿਵੇਂ ਪੈਸਿਆਂ ਦੀ ਗੱਡੀ ਹੁੰਦੀ ਹੈ ਜਾਂ ਕੋਈ ਗ੍ਰੰਥ ਹੁੰਦਾ ਵੀ ਉਹਨੂੰ ਕਹਿੰਦੇ ਨੇ ਨਾ, ਉਹ ਗੱਡੀਆਂ ਦੀ ਗੱਲ ਕਰਦੇ ਨੇ ਵੀ ਪੜ੍ਹ ਪੜ੍ਹ ਕੇ ਤੁਸੀਂ ਗੱਡੀਆਂ ਭਰ ਭਰ ਭੇਜੀ ਜਾਂਦੇ ਹੋ। ਜੇ ਤੁਸੀਂ ਆਪਣੇ ਤੇ ਅਪਲਾਈ ਨਹੀਂ ਕੀਤੀ ਕੋਈ ਚੀਜ਼, ਤੁਹਾਡੇ ਅਪਲਾਈ ਨਹੀਂ ਹੋਈ। ਮੰਨ ਲਓ ਮੈਨੂੰ ਕਿਸੇ ਨੇ ਬੰਦੇ ਨੇ ਕਹਿਤਾ ਵੀ ਤੂੰ ਚੰਗਾ ਹੈ, ਮੈਂ ਚੌੜਾ ਹੋ ਗਿਆ, ਮੈਂ ਚੰਗਾ। ਜੇ ਮੈਨੂੰ ਕਿਸੇ ਨੇ ਕਹਿਤਾ ਤੂੰ ਮਾੜਾ ਹੈ, ਮੈਂ ਲੋੜ ਪਾ ਕੇ ਬਹਿ ਗਿਆ ਵੀ ਮੈਂ ਮਾੜਾ। ਸੋਨੂੰ ਕੋਈ ਕੁਛ ਕਹੀ ਜਾਵੇ, ਜਿੰਨਾ ਚਿਰ ਤੁਹਾਡੀ ਅੰਤਰ ਆਤਮਾ ਜਿਹੜੇ ਕੰਮ ਨੂੰ ਨਹੀਂ ਮੰਨਦੀ, ਫਰਜ਼ ਕਰ ਲਓ ਤੁਸੀਂ ਤੰਗ ਹੋ ਅੱਜ, ਤੁਹਾਨੂੰ 20 ਰੁਪਏ ਚਾਹੀਦੇ ਨੇ, ਕਿਸੇ ਬੰਦੇ ਨੇ ਕਿਹਾ ਕਿ ਤੂੰ ਛੱਡ ਪਰਮਾਤਮਾ ਦਾ ਖਹਿੜਾ ਯਾਰ, ਤੂੰ 20 ਰੁਪਏ ਦੀ 50 ਰੁਪਏ ਚੱਕ, ਆਪਦਾ ਕੰਮ ਕਲੇਸ਼ ਇੱਕ ਵਾਰੀ ਨਿਬੇੜ। ਉਹ ਤੁਹਾਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦਾ ਹੈ। ਇਸ ਗੱਲ ਤੋਂ ਬਚ ਕੇ ਰਹੋ। ਕਦੇ ਵੀ ਪਰਮਾਤਮਾ ਨੂੰ ਉੱਪਰ ਦੀ ਕੁਝ ਵੀ ਨਹੀਂ ਹੈਗਾ। ਠੀਕ ਹੈ, ਕਈ ਵਾਰੀ ਗਿਣਤੀ ਭਾਰੂ ਪੈ ਜਾਂਦੀ ਹੈ, ਪੈਂਦੀ ਆ ਪੈਣ ਦਿਓ, ਉਹ ਤਾਂ ਵੱਡੇ ਵੱਡਿਆਂ ਤੇ ਪਈ ਆ, ਗੁਰੂ ਗੋਬਿੰਦ ਸਿੰਘ ਵਰਗਿਆਂ ਤੇ ਵੀ ਗਿਣਤੀ ਭਾਰੂ ਪੈ ਗਈ ਸੀਗੀ। ਪਰ ਆਪਣਾ ਜਿਹੜਾ ਪੇਸ਼ੈਂਸ ਉਹਨੂੰ ਬਣਾ ਕੇ ਰੱਖਣਾ ਚਾਹੀਦਾ ਹੈ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਔਰ ਇਸੇ ਤਰ੍ਹਾਂ ਪ੍ਰੇਮ ਨਾਲ ਦੇਖਦੇ ਰਿਹਾ ਕਰੋ। ਜੇ ਕੁਝ ਵਧੀਆ ਲੱਗਦਾ ਹੁੰਦਾ ਅੱਗੇ ਸ਼ੇਅਰ ਕਰ ਦਿਆ ਕਰੋ, ਵਾਰੀ-ਵਾਰੀ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ। ਬਸ ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ।